ਬੀਤੇ ਕੱਲ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ, ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ, ਲੋਕ ਸਭਾ ਮੈਂਬਰ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵੇ ਦਾ। ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿਫਤਾਂ ਕੀਤੀਆਂ, ਉਹਨਾਂ ਨੇ ਕੈਪਟਨ ਦੇ ਬਾਰੇ ਚ ਜੋ ਕੁਝ ਬੋਲਿਆ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਚ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਪਹਿਲੀ ਗੱਲ ਤੇ ਸੁੱਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰਨ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇੱਕੀ ਦੇ ਵਿੱਚ ਗੱਦੀ ਤੋਂ ਲਾਹਿਆ ਗਿਆ ਸੀਗਾ, ਮੁੱਖ ਮੰਤਰੀ ਦੀ ਗੱਦੀ ਤੋਂ ਲਾਹਿਆ ਗਿਆ ਸੀਗਾ, ਕਿ ਕੈਪਟਨ ਅਮਰਿੰਦਰ ਸਿੰਘ ਉਦੋਂ ਠੀਕ ਸੀ ਜਾਂ ਅੱਜ ਠੀਕ ਸੀਗਾ? ਕਦੋਂ ਗਲਤ ਸੀਗਾ? ਉਸ ਸਮੇਂ ਸੁੱਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ। ਕੀ ਕਹਿ ਰਹੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਹਿਬ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜਨ ਦੀ ਗੱਲ ਕੀਤੀ ਸੀਗੀ, ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਜਿਹੜੀ ਘਰ ਘਰ ਨੌਕਰੀ ਦੀ ਗੱਲ ਕੀਤੀ ਸੀਗੀ, ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਨਹੀਂ ਕੀਤਾ। ਇਹ ਸੁੱਖੀ ਰੰਧਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ, ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਜ਼ਬਾਨ ਕੀਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਨੇ, ਉਹ ਜ਼ਬਾਨ ਪੂਰੀ ਨਹੀਂ ਕੀਤੀ। ਇਹ ਸੁੱਖੀ ਰੰਧਾਵਾ ਕਹਿੰਦਾ ਸੀਗਾ। ਇਹੀ ਸੁੱਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਔਰ ਇੰਨੇ ਕੁ ਦੋਸ਼ ਲਾਉਂਦੇ ਸੀ ਇਹ। ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬ੍ਰਿਗੇਡ ਜਿਹੜੀ ਸੀਗੀ, ਔਰ ਸੁੱਖੀ ਉਹਦੀ ਅਗਵਾਈ ਕਰ ਰਿਹਾ ਸੀ ਕਿਉਂਕਿ ਕਿ ਚੀਫ ਮਿਨਿਸਟਰ ਦੀ ਦੌੜ ਦੇ ਵਿੱਚ ਸੀਗਾ। ਸੋ ਅੱਜ ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ, ਮੈਂ ਤਾਂ ਪੋਲੀਟੀਕਲ ਐਂਗਲ ਤੋਂ ਹੀ ਸੋਚ ਸਕਦਾ, ਮੈਨੂੰ ਲੱਗਦਾ ਕਿ ਸੁੱਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ। ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ। ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਧਰ ਨੂੰ ਰਸਤਾ ਜਿਹੜਾ ਉਹ ਉਹ ਅਖਤਿਆਰ ਕੀਤਾ। ਸੁੱਖੀ ਰੰਧਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਜ਼ੁਬਾਨ ਕੀਤੀ, ਕੀ ਉਹ ਪੂਰੀ ਕੀਤੀ? ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ, ਦੱਸਣ ਜਰਾ। ਕੈਪਟਨ ਅਮਰਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਰਾਜ ਸੀਗਾ, ਉਦੋਂ ਮੁਗਲਾਂ ਦੇ ਨਾਲ ਸੀਗੇ। ਕੈਪਟਨ ਅਮਰਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ, ਉਦੋਂ ਅੰਗਰੇਜ਼ਾਂ ਨਾਲ ਹੋ ਗਏ। ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜ਼ੇ ਲੈਂਦੇ ਰਹੇ।
ਧਨ ਦੌਲਤ ਇਕੱਠੀ ਕੀਤੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ। ਸੱਤਾ ਦੇ ਨਾਲ ਰਹਿੰਦੇ ਆ ਕੈਪਟਨ ਅਮਰਿੰਦਰ ਸਿੰਘ, ਬਿਨਾਂ ਸੱਤਾ ਤੋਂ ਨਹੀਂ ਰਹਿੰਦੇ। ਉਹ ਕਿਹੜੀ ਗੱਲ ਦੇ ਪੱਕੇ ਆ ਜੀ? ਔਰ ਅੱਜ ਬੀਜੇਪੀ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਰਿਵਾਰ, ਉਹਨਾਂ ਦੀ ਧੀ, ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰੇ ਫਿਰਦੇ ਆ। ਸਰ, ਪੰਜਾਬ 'ਚ ਜਦੋਂ ਅਕਾਲੀ ਦਲ ਦੀ ਸਿਆਸਤ ਕਰਦੇ ਸੀਗੇ, ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤੇ ਅਕਾਲੀ ਦਲ ਛੱਡ ਕੇ ਆਪਣਾ ਅਕਾਲੀ ਦਲ ਵੀ ਬਣਾ ਲਿਆ ਸੀਗਾ ਉਹਨਾਂ ਨੇ। ਫੇਰ ਕਾਂਗਰਸ 'ਚ ਗਏ, ਫੇਰ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਆਏ ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਂ ਕਰਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਣ ਦੀ, ਫੇਰ ਕਾਂਗਰਸ 'ਚ ਆ ਗਏ। ਸੋ ਸੁੱਖੀ ਰੰਧਾਵਾ ਜੀ ਦੱਸਣਗੇ ਜੀ, ਕੈਪਟਨ ਸਾਹਿਬ ਕਿੱਥੇ ਪੱਕੇ ਸੀ, ਕਿਹੜੀਆਂ ਗੱਲਾਂ ਤੇ ਪੱਕੇ ਸੀਗੇ?